ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਬੀਤੇ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਲ ਦਾ ਰਹਿਣ ਵਾਲਾ ਅਗਨੀਵੀਰ ਅਕਾਸ਼ਦੀਪ ਸ਼੍ਰੀਨਗਰ ਦੇ ਵਿੱਚ ਗੋਲੀ ਲੱਗਣ ਨਾਲ ਸ਼ਹੀਦੀ ਪਾ ਗਿਆ ਸੀ, ਜਿਸ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਜੱਦੀ ਪਿੰਡ ਕੀਤਾ ਗਿਆ। ਤਾਂ ਹਾਲੇ ਤੱਕ ਉਸ ਦੇ ਸ਼ਹੀਦ ਦਾ ਦਰਜਾ ਨਾ ਮਿਲਦਿਆਂ ਪਰਿਵਾਰ ਵੱਲੋਂ ਆਪਣਾ ਰੋਸ ਵੀ ਜ਼ਾਹਰ ਕੀਤਾ ਜਾ ਰਿਹਾ ਹੈ, ਪਰ ਦੂਜੇ ਪਾਸੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਵੱਖ-ਵੱਖ ਸ਼ਖਸੀਅਤਾਂ ਪਹੁੰਚ ਰਹੀਆਂ ਨੇ, ਜਿਸ ਦੇ ਚੱਲਦਿਆਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਪੰਜਾਬ ਹਿਊਮਨ ਰਾਈਟਸ ਦੇ ਚੇਅਰਪਰਸਨ ਜਸਵਿੰਦਰ ਕੌਰ ਜੋਹਲ ਪਹੁੰਚੇ ਅਤੇ ਉਹਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਜਿੱਥੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਉਹਨਾਂ ਸਰਕਾਰਾਂ ਤੇ ਵੀ ਸਵਾਲ ਖੜ੍ਹੇ ਕੀਤੇ ਕਿ ਸਰਕਾਰਾਂ ਵੱਲੋਂ ਜਵਾਨੀ ਦਾ ਘਾਣ ਕੀਤਾ ਜਾ ਰਿਹਾ ਹੈ, ਅਗਨੀਵੀਰ ਤਹਿਤ ਜਵਾਨਾਂ ਨੂੰ ਬਾਰਡਰਾਂ ਤੇ ਭੇਜਿਆ ਜਾ ਰਿਹਾ ਹੈ ਅਤੇ ਆਏ ਦਿਨ ਹੀ ਸ਼ਹੀਦੀਆਂ ਹੋ ਰਹੀਆਂ ਨੇ, ਪਰ ਸਰਕਾਰ ਉਹਨਾਂ ਨੂੰ ਸ਼ਹੀਦੀਆਂ ਦਾ ਦਰਜਾ ਨਹੀਂ ਦੇ ਰਹੀ ਹੈ। ਇਸ ਮਾਮਲੇ ਦੇ ਵਿੱਚ ਗੱਲ ਕਰੀਏ ਤਾਂ ਜਿੱਥੇ ਵੱਖ-ਵੱਖ ਰਾਜਨੀਤਿਕ ਅਤੇ ਹੋਰ ਸ਼ਖਸੀਅਤਾਂ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚ ਰਹੀਆਂ ਨੇ, ਪਰ ਸਰਕਾਰ ਅਤੇ ਫਰੀਦਕੋਟ ਪ੍ਰਸ਼ਾਸਨ ਵੱਲੋਂ ਹਾਲੇ ਤੱਕ ਪਰਿਵਾਰ ਦੀ ਕੋਈ ਸਾਰ ਨਹੀਂ ਲਈ ਗਈ, ਜਿਸ ਦਾ ਕਿ ਰੋਸ ਪਰਿਵਾਰ ਦੇ ਮਨ ਵਿੱਚ ਅਤੇ ਫਰੀਦਕੋਟ ਦੇ ਲੋਕਾਂ ਵਿੱਚ ਵੀ ਪਾਇਆ ਜਾ ਰਿਹਾ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਗੱਲਬਾਤ ਕੀਤੀ ਪੰਜਾਬ ਹਿਊਮਨ ਰਾਈਟਸ ਦੇ ਚੇਅਰਪਰਸਨ ਜਸਵਿੰਦਰ ਕੌਰ ਜੋਹਲ ਨੇ।
ਜੀ, ਅੱਜ ਅਕਾਸ਼ਦੀਪ ਦੇ ਘਰੇ ਆਈ ਹਾਂ ਕਿਉਂਕਿ ਮੇਰੇ ਖਿਆਲ ਨਾਲ ਇਹ ਇੱਕ ਮਾਂ ਦਾ ਪੁੱਤ ਨਹੀਂ ਗਿਆ, ਪੂਰੇ ਹਿੰਦੁਸਤਾਨ ਦਾ ਪੁੱਤ ਸੀ ਆਕਾਸ਼, ਜਿਹਦੀ ਏਡੀ ਦੁਖਦਾਈ ਖਬਰ ਸੁਣ ਕੇ ਮੇਰੇ ਖਿਆਲ ਨਾਲ ਕੋਈ ਮਾਂ ਇੱਦਾਂ ਦੀ ਨਹੀਂ ਜਿਹਦਾ ਜੋ ਦਿਲ ਹੈ ਉਹ ਵਲੂੰਧਰੇਗਾ ਨਹੀਂ ਜਾਂ ਰੋਏਗੀ ਨਹੀਂ। ਸੋ ਇਹਨਾਂ ਦਾ ਦੁੱਖ ਬਹੁਤ ਵੱਡਾ ਹੈ ਤੇ ਅੱਜ ਇਹਨਾਂ ਦੇ ਦੁੱਖ ਦੇ ਵਿੱਚ ਮੈਂ ਇੱਥੇ ਸ਼ਾਮਿਲ ਹੋਣ ਆਈ ਹਾਂ। ਔਰ ਜਿਵੇਂ ਕਿ ਮੈਨੂੰ ਪਤਾ ਲੱਗਾ ਕਿ ਦੇਖੋ, ਅਗਨੀਵੀਰ ਦੀ ਗੱਲ ਕੀਤੀ ਹੈ, ਇਹਨਾਂ ਨੇ ਆਪ ਦਾ ਬੱਚਾ ਜੋ ਹੈ ਅਗਨੀਵੀਰ ਦੇਸ਼ ਨੂੰ ਦੇ ਦਿੱਤਾ, ਪਰ ਅੱਜ ਇੱਕ ਮਾਂ ਆਪਣਾ ਪੁੱਤ ਗਵਾ ਕੇ ਵੀ ਸਰਕਾਰਾਂ ਅੱਗੇ ਇੱਕ ਭੀਖ ਮੰਗ ਰਹੀ ਹੈ ਹੱਥ ਫੈਲਾ ਕੇ ਕਿ ਮੇਰੇ ਪੁੱਤ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਮੇਰੇ ਖਿਆਲ ਨਾਲ ਬੇਹੱਦ ਸ਼ਰਮ ਦੀ ਗੱਲ ਹੈ ਸਾਡੀਆਂ ਹਕੂਮਤਾਂ ਦੇ ਲਈ, ਸਰਕਾਰਾਂ ਦੇ ਲਈ ਕਿ ਅੱਜ ਅਗਰ ਇੱਕ ਬੱਚਾ ਸ਼ਹੀਦ ਹੋਇਆ ਹੈ ਦੇਸ਼ ਦੇ ਖਾਤਰ ਤੇ ਉਸ ਦੀ ਮਾਂ ਨੂੰ ਇਹ ਚੀਜ਼ ਮੰਗਣੀ ਪਵੇ ਪੁੱਤ ਗਵਾ ਕੇ ਕਿ ਮੇਰੇ ਪੁੱਤ ਨੂੰ ਉਸ ਦਾ ਹੱਕ ਦੇ ਦਿਓ, ਮੈਂ ਹੋਰ ਕੁਝ ਨਹੀਂ ਮੰਗਦੀ, ਉਹਨੂੰ ਸ਼ਹਾਦਤ ਦਾ ਹੱਕ ਦੇ ਦਿਓ, ਉਹਨੂੰ ਸ਼ਹੀਦੀ ਦਾ ਦਰਜਾ ਦੇ ਦਿਓ। ਮੈਂ ਸੈਂਟਰ ਗਵਰਨਮੈਂਟ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ, ਜਾਂ ਤਾਂ ਅਗਨੀਵੀਰ ਜੋ ਇਹਨਾਂ ਦੀ ਸਕੀਮ ਹੈ ਇਸ ਨੂੰ ਬੰਦ ਕਰ ਦਿੱਤਾ ਜਾਵੇ, ਕਿਉਂਕਿ ਅੱਗੇ ਵੀ ਦੇਸ਼ ਭਰ ਦੇ ਵਿੱਚ ਜਿਹੜੇ ਈਵਨ ਕਿ ਸਾਡੇ ਜਿਹੜੇ ਯੁਵਾ ਵਰਗ ਹੈ ਉਹਨਾਂ ਵੱਲੋਂ ਪੂਰਾ ਹੀ ਇਸ ਦਾ ਵਿਰੋਧ ਕੀਤਾ ਗਿਆ ਹੈ। ਕੋਈ ਵੀ ਇਸ ਹੱਕ ਦੇ ਵਿੱਚ ਨਹੀਂ ਹੈਗਾ ਸੀ ਕਿ ਅਗਨੀਵੀਰ ਸਕੀਮ ਜਿਹੜੀ ਹੈ ਉਹ ਚਲਾਈ ਜਾਵੇ, ਕਿਉਂਕਿ ਉਸ ਦੇ ਵਿੱਚ ਜਵਾਨ ਪੁੱਤ ਮਾਵਾਂ ਦੇ ਜਿਨ੍ਹਾਂ ਦੀ ਉਮਰ ਸਿਰਫ 17 ਤੋਂ 25 ਸਾਲ ਦੇ ਵਿੱਚ ਦੀ, ਇਹਨਾਂ ਦਾ ਪੁੱਤ ਵੀ 19-20 ਸਾਲ ਦਾ ਬੱਚਾ, 6 ਫੁੱਟ ਜਵਾਨ, ਮਾਂ ਨੇ ਕਫਨ ਬੰਨ੍ਹ ਕੇ ਸਿਰ ਤੇ ਭੇਜ ਦਿੱਤਾ ਕਿ ਜਾਓ, ਦੇਸ਼ ਲਈ ਤੁਸੀਂ ਲੜ ਲਓ। ਤੇ ਕੀ ਦੇਸ਼ ਦਾ ਫਰਜ਼ ਨਹੀਂ ਕਿ ਅੱਜ ਅਗਰ ਉਹ ਦੇਸ਼ ਦੇ ਖਾਤਰ ਸ਼ਹੀਦ ਹੋ ਗਿਆ ਤੇ ਉਸ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ? ਔਰ ਤੁਸੀਂ ਇਹ ਦੇਖੋ ਕਿ ਕੋਈ ਫੌਜੀ ਹੈ, ਉਸ ਨੂੰ ਟ੍ਰੇਨ ਹੁੰਦਿਆਂ 4 ਸਾਲ ਲੱਗਦੇ ਹੈ। ਹਰ ਇੱਕ ਉਹਨੂੰ ਟ੍ਰੇਨਿੰਗ ਦੇ ਲਈ ਇੱਕ ਇੱਕ ਸਾਲ ਦੀ ਜ਼ਰੂਰਤ ਹੁੰਦੀ ਹੈ, ਲੱਖਾਂ ਰੁਪਈਏ ਲੱਗਦੇ ਇੱਕ ਫੌਜੀ ਨੂੰ ਤਿਆਰ ਕਰਨ ਲਈ।
ਅਗਨੀਵੀਰ ਜਿਹੜੀ ਇਹ ਸਕੀਮ ਆ, ਇਸ ਦੇ ਵਿੱਚ 4 ਮਹੀਨੇ ਦੇ ਵਿੱਚ ਤੁਸੀਂ ਬੱਚੇ ਨੂੰ ਕਿਵੇਂ ਟ੍ਰੇਨ ਕਰ ਸਕਦੇ ਹੋ ਕਿ ਤੁਸੀਂ ਉਹਨੂੰ ਬਾਰਡਰ ਤੇ ਜਾਂ ਦੁਸ਼ਮਣਾਂ ਦੇ ਮੂਹਰੇ ਖੜਾ ਕਰ ਦਿਓ ਮਰਨ ਦੇ ਲਈ? ਇਹ ਕੀ ਅਗਨੀਵੀਰ ਦੀ ਸਕੀਮ ਇਹਨਾਂ ਨੇ ਚਲਾਈ ਹੈ? ਮੈਨੂੰ ਤਾਂ ਬਿਲਕੁਲ ਇਸ ਚੀਜ਼ ਨਾਲ ਐਗਰੀ ਨਹੀਂ ਆ। ਮੈਂ ਹੀ ਨਹੀਂ, ਬਹੁਤ ਸਾਰੀਆਂ ਮਾਵਾਂ, ਬਹੁਤ ਸਾਰੇ ਯੁਵਾ, ਪੂਰਾ ਦੇਸ਼ ਹੀ ਇਸ ਦੇ ਖਿਲਾਫ ਆ। ਇੱਥੋਂ ਤੱਕ ਕਿ ਜਿਹੜੇ ਆਰਮੀ ਦੇ ਵੱਡੇ ਆਫੀਸਰਸ ਨੇ, ਜਿਹੜੇ ਰਿਟਾਇਰਡ ਨੇ, ਉਹ ਵੀ ਇਸ ਜਿਹੜੀ ਇਹ ਸਕੀਮ ਹੈ ਉਸ ਦੇ ਬਿਲਕੁਲ ਖਿਲਾਫ ਨੇ ਕਿ ਤੁਸੀਂ ਸਾਡੇ ਬੱਚਿਆਂ ਨੂੰ ਉੱਥੇ ਬੁਲਾ ਲਓ। ਫਿਰ ਉਸ ਦੇ ਲਈ 25% 4 ਸਾਲ ਤੋਂ ਬਾਅਦ, ਨੌਕਰੀ ਤੋਂ ਬਾਅਦ ਤੁਸੀਂ ਕਹਿੰਦੇ ਹੋ ਜੀ ਪੱਕਾ ਕਰਾਂਗੇ, ਤੇ ਕੀ ਗਰੰਟੀ ਹਰ ਮਾਂ ਕੋ ਕਿ 25% ਦੇ ਅੰਦਰ ਉਹਦਾ ਬੱਚਾ ਆਏਗਾ ਜਿਸ ਨੂੰ ਉਸਨੇ ਤੋਰ ਦਿੱਤਾ ਦੇਸ਼ ਦੀ ਰੱਖਿਆ ਦੇ ਲਈ? ਫਿਰ ਉਸ ਤੋਂ ਬਾਅਦ ਜਿਹੜਾ ਹੈ ਕਿ 4 ਸਾਲ ਦੇ ਬਾਅਦ ਬੱਚਾ ਕੀ ਕਰੇਗਾ? 4 ਸਾਲ ਦੇ ਬਾਅਦ ਜਿਹੜਾ ਉਮਰ ਜਿਹੜੀ ਉਹਦੀ ਹੈ, ਜੋ ਟਾਈਮ ਪੀਰੀਅਡ ਜਿਹਦੇ ਵਿੱਚ ਉਹਨੇ ਪੜ੍ਹਨਾ ਜਾਂ ਆਪਦਾ ਕੈਰੀਅਰ ਸੈੱਟ ਕਰਨਾ, ਉਸ ਤੋਂ ਬਾਅਦ ਕੀ ਉਹ ਧੱਕੇ ਖਾਏਗਾ? ਕੋਈ ਬੈਨੀਫਿਟ ਨਹੀਂ ਹੈ, ਕੋਈ ਉਹਨੂੰ ਪਰਮਾਨੈਂਟ ਕਰਨ ਦੀ ਕੋਈ ਗਰੰਟੀ ਨਹੀਂ ਹੈ। ਔਰ ਮਤਲਬ ਬੱਚੇ ਸ਼ਹੀਦ ਹੋ ਜਾਣ ਤਾਂ ਉਸ ਤੋਂ ਬਾਅਦ ਸ਼ਹਾਦਤ ਦਾ ਵੀ ਕੋਈ ਮੁੱਲ ਨਹੀਂ ਹੈ। ਇਹ ਕਿੱਦਾਂ ਦਾ ਮਤਲਬ ਜੋ ਨਿਆਂ ਹੈ ਦੇਸ਼ ਦਾ? ਔਰ ਉਸ ਤੋਂ ਇਲਾਵਾ ਅੱਜ ਮੈਂ ਦੇਖ ਰਹੀ ਸੀ ਜੀ, ਇੱਕ ਆਪਣੀ ਜਾਨੀ ਮਾਨੀ ਅਖਬਾਰ ਦੈਨਿਕ ਸਵੇਰਾ ਦੀ ਗੱਲ ਕਰ ਲਈਏ, ਜਿਸ ਦੇ ਵਿੱਚ ਇੱਕ ਨਿਊਜ਼ ਲੱਗੀ ਸੀ ਕਿ ਕਿਸੇ ਇੱਕ ਆਮ ਜਨਤਾ ਦੇ ਵੱਲੋਂ ਇੱਕ ਪਟੀਸ਼ਨ ਪਾਇਆ ਗਿਆ, ਜੋ ਹਾਈ ਕੋਰਟ ਨੇ ਕਿਹਾ ਕਿ ਇਸ ਦਾ ਜੋ ਹੈ ਸੈਂਟਰ ਇਸ ਚੀਜ਼ ਦਾ ਫੈਸਲਾ ਕਰੇਗੀ ਕਿ ਕਿਹਨਾਂ ਨੇ ਮੰਗ ਰੱਖੀ ਕਿ ਜਿਹੜੇ 26 ਟੂਰਿਸਟ ਸੀ ਜਿਹੜੇ ਪਹਿਲਗਾਮ 'ਚ ਜਿਨ੍ਹਾਂ ਦੀ ਉੱਥੇ ਡੈਥ ਹੋ ਗਈ ਹੈ, ਬੜੀ ਦੁੱਖ ਦੀ ਗੱਲ ਹੈ ਸਾਡੇ ਲਈ ਉਹ ਵੀ, ਕਿਉਂਕਿ ਉਹ ਵੀ ਆਪਣੇ ਦੇਸ਼ ਦੇ ਹੀ ਨਾਗਰਿਕ ਸੀ। ਉਹਨਾਂ ਦੀ ਸ਼ਹੀਦੀ ਦੀ ਗੱਲ ਕੀਤੀ ਕਿ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਦਿੱਤਾ ਜਾਵੇ। ਪਰ ਮੈਂ ਕਹਿਣਾ ਚਾਹਾਂਗੀ ਪੰਜਾਬ ਸਰਕਾਰ ਨੂੰ, ਇਹ ਪੰਜਾਬ ਦਾ ਪੁੱਤ ਸੀ, ਹਿੰਦੁਸਤਾਨ ਦੇ ਨਾਲ ਨਾਲ ਤੁਹਾਡੇ ਸੂਬੇ ਦਾ ਪੁੱਤ ਸੀ, ਜਿਹਨੇ ਦੇਸ਼ ਦੇ ਖਾਤਰ ਆਪਦੀ ਜਾਨ ਗਵਾਈ। ਤੁਸੀਂ ਇੱਡਾ 90 ਔਰ 92 ਜਿਹੜਾ ਲਸ਼ਕਰ ਲਈ ਫਿਰਦੇ ਹੋ ਐਮਐਲਏਆਂ ਦਾ, ਕੀ ਤੁਹਾਡੇ ਚੋਂ ਇੱਕ ਵੀ ਨਹੀਂ ਬੋਲਣ ਲਾਇਕ ਹੈਗਾ? ਕਿ ਤੁਸੀਂ ਗੁੰਗੇ ਹੋ ਕਿ ਜਾ ਕੇ ਵਿਧਾਨ ਸਭਾ 'ਚ ਇਸ ਮੁੱਦੇ ਨੂੰ ਕਿਉਂ ਨਹੀਂ ਚੱਕਦੇ, ਕਿਉਂ ਨਹੀਂ ਗੱਲ ਕਰਦੇ ਕਿ ਬੱਚਾ ਸ਼ਹੀਦ ਹੋਇਆ ਪੰਜਾਬ ਦਾ, ਇਸ ਨੂੰ ਸ਼ਹਾਦਤ ਦਾ ਬਰਾਬਰ ਦਾ ਦਰਜਾ ਦਿੱਤਾ ਜਾਵੇ, ਇਸ ਦੇ ਪੇਰੈਂਟਸ ਨੂੰ ਜਿਹੜਾ ਜੋ ਹੱਕ ਬਣਦੇ ਇੱਕ ਫੌਜੀ ਦੇ, ਉਹ ਫੌਜੀ ਦੇ ਹੱਕ ਦਿੱਤੇ ਜਾਣ? ਇਹ ਪੰਜਾਬ ਸਰਕਾਰ ਦਾ ਹੱਕ ਨਹੀਂ ਬਣਦਾ? ਮੈਨੂੰ ਤਾਂ ਇਹਨਾਂ ਤੋਂ ਇਹ ਵੀ ਪਤਾ ਲੱਗਾ ਕਿ ਜਿਸ ਦਿਨ ਉਸ ਬੱਚੇ ਦਾ, ਅਕਾਸ਼ਦੀਪ ਦਾ ਇੱਥੇ ਸੰਸਕਾਰ ਹੋ ਰਿਹਾ ਸੀ, ਤੇ ਇੱਕ ਪਾਸੇ ਸੀਐਮ ਸਾਹਿਬ ਦੀ ਪਤਨੀ, ਉਹਨਾਂ ਦਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਨੂੰ ਰੁਕਵਾਉਣ ਦੇ ਵਿੱਚ ਜਿਹੜੀਆਂ ਸਾਡੀਆਂ ਕਿਸਾਨ ਜਥੇਬੰਦੀਆਂ ਉਹਨਾਂ ਨੇ ਸਾਥ ਦਿੱਤਾ। ਕਿ ਇਹਨਾਂ ਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਉਹ ਪ੍ਰੋਗਰਾਮ ਉਸ ਦਿਨ ਜ਼ਰੂਰੀ ਸੀ? ਇੱਕ ਮਾਂ ਉੱਥੇ ਰੋ ਰਹੀ ਸੀ, ਬਿਲਖ ਰਹੀ ਸੀ, ਤੇ ਉੱਥੇ ਇੱਕ ਪਾਸੇ ਤੁਸੀਂ ਸਿੰਗਰ ਸੱਦ ਰਹੇ ਹੋ ਔਰ ਪ੍ਰੋਗਰਾਮ ਅਰੇਂਜ ਕਰ ਰਹੇ ਹੋ। ਇਹ ਪੰਜਾਬ ਦੀ ਸਰਕਾਰ ਕਿੱਥੇ ਜ਼ਿੰਮੇਵਾਰ ਆ? ਜਿੱਥੇ ਤੁਸੀਂ ਗੱਲਾਂ ਨੂੰ ਬਹੁਤ ਕੁਝ ਦੱਸ ਰਹੇ ਹੋ ਲੋਕਾਂ ਨੂੰ, ਲੇਕਿਨ ਆਹ ਦੇਖੋ ਆ ਜਾ ਕੇ ਜਿਹੜੀ ਸੀਐਮ ਸਾਹਿਬ ਇੱਥੇ ਆਉਣ ਦੀ ਇੱਕ ਜ਼ਹਿਮਤ ਉਠਾਓ, ਇੱਥੇ ਮਾਂ ਨੂੰ ਆ ਕੇ ਦੇਖੋ ਕਿਸ ਤਰੀਕੇ ਨਾਲ ਤੜਫ ਰਹੀ ਹੈ। ਸੂਬਾ ਤੁਸੀਂ ਚਲਾ ਰਹੇ ਹੋ, ਸੀਐਮ ਤੁਸੀਂ ਹੋ, ਤੁਹਾਡਾ ਹੱਕ ਬਣਦਾ ਸੈਂਟਰ ਨਾਲ ਇਹ ਗੱਲ ਕਰਨ ਦਾ ਕਿ ਜਾਂ ਤਾਂ ਅਗਨੀਵੀਰ ਬੰਦ ਕਰ ਦਿਓ, ਨਹੀਂ ਤੇ ਸਾਡੀਆਂ ਮਾਵਾਂ ਹੋਰ ਪੁੱਤ ਨਹੀਂ ਮਰਵਾਉਣਗੀਆਂ। ਅੱਜ ਇੱਥੇ 15 ਬੱਚੇ ਫੌਜ 'ਚ ਜਾਣ ਲਈ ਤਿਆਰ ਬੈਠੇ ਹੈ, ਕਿਉਂਕਿ ਉਹ ਚਾਹੁੰਦੇ ਨੇ, ਦੇਸ਼ ਲਈ ਜਨੂੰਨ ਆ ਹਰ ਇੱਕ 'ਚ ਹੁੰਦਾ ਕਿ ਅਸੀਂ ਦੇਸ਼ ਦੇ ਨਾਗਰਿਕ ਹਾਂ, ਅਸੀਂ ਫੌਜ 'ਚ ਆਪਣੇ ਬੱਚੇ ਭੇਜਣੇ। ਮਾਵਾਂ ਪੁੱਤ ਵਾਰਨ ਨੂੰ ਵੀ ਤਿਆਰ ਬੈਠੀਆਂ, ਪਰ ਹੱਕ ਤਾਂ ਦਵੋ ਜੋ ਉਹਨਾਂ ਦੇ ਬਣਦੇ ਨੇ। ਅੱਜ ਮਾਂ ਕਿਉਂ ਰੋ ਰਹੀ ਹੈ, ਕਿਉਂ ਝੋਲੀਆਂ ਅੱਡ ਰਹੀ ਹੈ ਕਿ ਮੇਰੇ ਬੱਚੇ ਨੂੰ ਸ਼ਹਾਦਤ ਦਾ ਦਰਜਾ ਦੇ ਦਿਓ? ਇਸ ਤੋਂ ਜ਼ਿਆਦਾ ਹੋਰ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ?
Thank you.